ਅਸਲਾਮ ਅਲੈਕੁਮ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਤੇ ਵਿਊਅਰਸ, ਆਪਾਂ ਜਿਹੜੀ ਵੀਡੀਓ ਦੇਖਣ ਜਾ ਰਹੇ ਹਾਂ ਨਾ ਅੱਜ, ਵੱਖੀਆਂ 'ਚ ਵੀ ਹਾਸਾ ਕਢਾਉਣ ਵਾਲੀ ਵੀਡੀਓ ਹੈ ਜੀ ਜਿਹੜੀ ਆਪਾਂ ਵੇਖਣ ਜਾ ਰਹੇ ਹਾਂ।
ਬਿਲਕੁਲ।
ਟਾਈਟਲ ਤੇ ਥੋੜਾ ਉਹਨਾਂ ਨੇ ਡਿਫਰੈਂਟ ਜਿਹਾ ਦਿੱਤਾ ਹੈ, ਲੇਕਿਨ ਕਾਮੇਡੀ ਬੁਆਏ ਦੀ ਇਹ ਵੀਡੀਓ ਹੈ ਜਿਹੜੀ ਆਪਾਂ ਦੇਖਣ ਜਾ ਰਹੇ ਹਾਂ। ਤੇ ਉਹ ਐਸਾ ਐਸੀ ਪਰਸਨੈਲਿਟੀ ਹੈ ਕਿ ਜਿਹੜੀ ਕੋਈ ਕਾਮੇਡੀ ਵੀਡੀਓ ਹੁੰਦੀ ਹੈ ਨਾ, ਉਹਨਾਂ ਦੇ ਕਲਿੱਪ ਹੁੰਦੇ ਨੇ, ਉਹਨਾਂ ਤੋਂ ਛੋਟੇ ਛੋਟੇ ਕਲਿੱਪ ਲੈ ਕੇ ਨਾ ਉਹਨਾਂ ਦੀ ਥੋੜੀ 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 ਉਹ
ਥੋੜੀ ਥੋੜੀ ਨਹੀਂ, ਠੀਕ ਠਾਕ ਕਰਦਾ ਮਿੱਟੀ ਪਲੀਜ਼।
ਇੰਨੀ ਕੁ ਉਹਨਾਂ ਨੂੰ ਢੀਠ ਕਰਦਾ।
ਤੇ ਅੱਜ ਵੇਖਾਂਗੇ ਆਪਾਂ ਉਹਨੇ ਕਿਹਦੀ ਕੀਤੀ ਹੋਈ ਹੈ, ਲੇਕਿਨ ਆਪਾਂ
ਉਹਨੇ ਟਾਈਟਲ ਤੇ ਐਵੇਂ ਦਾ ਦਿੱਤਾ ਕਿ ਸਿਰੇ ਦਾ ਹੀ ਬੇਸ਼ਰਮ। ਵੇਖੋ ਹੁਣ ਉਹਨੇ ਆਪਣੀ ਵੀਡੀਓ ਦੇ ਵਿੱਚ ਕਿਹਨੂੰ ਆਖਿਆ ਸਿਰੇ ਦਾ ਹੀ ਬੇਸ਼ਰਮ, ਤੇ ਵੀਡੀਓ ਵੇਖ ਲੈਂਦੇ ਆ, ਲੇਕਿਨ ਮੈਨੂੰ ਲੱਗਦਾ ਹੈ ਕਿ ਵੀਡੀਓ ਬੜੀ ਨਾ ਫਨੀ ਹੋਣ ਵਾਲੀ ਹੈ।
ਹਾਂ, ਫਨੀ ਹੋਣ ਵਾਲੀ।
ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ।
ਆਪਣੇ ਵੀਵਰ ਜਿਹੜੇ ਨਾ ਸ਼ਾਦੀ ਵਿਆਹ ਦਾ ਮੌਕਾ ਹੈ ਤੇ ਹੱਸਣਾ ਚਾਹੀਦਾ,
ਹੱਸਣਾ ਚਾਹੀਦਾ, ਹੱਸਣਾ, ਹੱਸਦੇ ਵੀ ਹੋਣਗੇ ਆਪਣੀ ਵੀਡੀਓ ਵੇਖ ਕੇ, ਬਹੁਤ ਜ਼ਿਆਦਾ ਹੱਸਣਗੇ ਮੈਂ ਉਮੀਦ ਕਰਦੀ ਹਾਂ,
ਹਾਂ, ਕਿਉਂਕਿ ਜਿਹੜੇ ਨੇ ਮੋਸਟਲੀ ਜਿਹੜੇ ਨਾ ਬੰਦਾ ਦੁਖੀ ਨੇ ਤੇ ਫਿਰ ਹੱਸਣਾ ਜ਼ਰੂਰੀ।
ਤੇ ਪਹਿਲੇ ਆਪਾਂ ਵੀਡੀਓ ਵੇਖ ਲਈਏ ਕਿਹਨੂੰ ਆਖਿਆ ਸਾਡੇ ਵੀਰੇ ਨੇ, ਕਾਮੇਡੀ ਬੁਆਏ ਨੇ, ਸਿਰੇ ਦਾ ਹੀ ਬੇਸ਼ਰਮ।
ਬੇਸ਼ਰਮ।
ਬਿਲਕੁਲ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਤੇ ਆਪਾਂ ਬਹੁਤ ਹੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਇਸ ਵੀਡੀਓ 'ਚ ਆਪਾਂ ਕੁਝ ਕੁ ਮਹਾਨ ਹਸਤੀਆਂ ਦੀ ਕਰਦੇ ਆਂ ਬੇਇੱਜ਼ਤੀ। ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਮਾਂ ਹਸਤੀਆਂ ਦੀ ਬੇਇੱਜ਼ਤੀ। ਸਟਾਪ।
तो आओ यार शुरू करते हैं।
ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ ਤੁਸੀਂ ਮੇਰੀ ਪਰਸ ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ।
ਸੌਰੀ, ਨੋ, ਮੈਂ ਜਾ ਰਿਹਾ, ਮੈਂ
ਨਹੀਂ, ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਮੋਹ।
ਕੋਈ ਪੋਡਕਾਸਟ ਨਹੀਂ ਕਰਨਾ ਤੁਹਾਡੇ ਨਾਲ।
ਨਹੀਂ, ਆਨਸਰ ਤਾਂ Answer ਦੇ ਦਿਓ।
Thank you so much. ਨੋ, ਮੈਨੂੰ ਮਿਲ ਗਈ ਬਹੁਤ ਇੱਜ਼ਤ ਤੁਹਾਡੇ।
ਦੇਖੋ ਕਿਵੇਂ ਰੁੱਸ ਰੁੱਸ ਭੱਜਦੀ ਆ ਅੰਬਾਨੀਆਂ ਦੀ ਬਹੂ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੰਜਰ ਦਾ ਪੋਡਕਾਸਟ ਕਰਦੀ ਕਿਉਂ ਆ, ਬੜਾ ਇਹ ਸਮਾਜ ਸੇਵੀ ਆ। ਉੱਤੋਂ ਪਰਸ ਦੇਖ ਕਿਵੇਂ ਗੁਲਾਬੀ ਰੰਗ ਦਾ ਚੱਕੀ ਫਿਰਦਾ।
ਹਾਂ।
ਜਾਣ ਲੱਗਿਆ ਕਹਿੰਦਾ ਮਿਲ ਗਈ ਮੈਨੂੰ ਬਹੁਤ ਇੱਜ਼ਤ। ਇੱਜ਼ਤ ਨੂੰ ਤੈਨੂੰ ਸਾਲਿਆ ਇੱਥੇ ਮੋਦੀ ਤੋਂ ਸਨਮਾਨਿਤ ਨਾ ਕਰਵਾਉਣ ਦੇ। ਵੈਸੇ ਨਾ ਯਾਰ, ਸਭ ਤੋਂ ਵਧੀਆ ਪੋਡਕਾਸਟ ਲੱਗਿਆ ਮੈਨੂੰ ਆ ਬਾਈ ਦਾ, ਜਿਹਨੇ ਇਹਨੂੰ ਚੰਗੀ ਤਰ੍ਹਾਂ ਜਲੀਲ ਕੀਤਾ, ਪਰ ਇਹ ਕੰਜਰ ਨੇ ਜਮਾਂ ਵੀ ਫੀਲ ਨਹੀਂ ਕੀਤਾ।
ਤੁਸੀਂ ਮੈਨੂੰ ਦੱਸੋ, ਮੈਂ ਕੀ ਇੱਥੇ ਮੈਂ ਕੋਈ ਨੰਗੇ ਕੱਪੜੇ ਪਾ ਕੇ ਬੈਠਾ ਹਾਂ?
ਨਹੀਂ, ਨੰਗੇ ਕੱਪੜੇ ਪਾ ਕੇ ਬਹਿ ਜਾ ਸਾਲਾ, ਤੈਨੂੰ ਕਿਹੜਾ ਸ਼ਰਮ ਆਣੀ ਆ? ਸ਼ਰਮ ਤਾਂ ਅਗਲੇ ਨੂੰ ਆਊਗੀ। ਤੇ ਨਾਲੇ ਆਹ ਕਿਹੜਾ ਕੋਈ ਨੰਗਿਆਂ ਤੋਂ ਘੱਟ ਆ ਜਿਹੜੀ ਤੂੰ ਨਿੱਕੀ ਜਿਹੀ ਕੱਛੀ ਪਾ ਕੇ ਵੀਡੀਓ ਬਣਾਉਣਾ। ਤੇ ਆ ਗੋਡੇ ਕਿਵੇਂ ਤੂੰ ਪੜਾਈ ਫਿਰਦਾ, ਲੱਗਦਾ ਲੰਮਾ ਪਾ ਕੇ ਘੜੀਸਿਆ ਕਿਸੇ ਨੇ।
ਉਹ ਤਾਂ ਗੋਡਿਆਂ ਤੋਂ it's a ਸਟਾਈਲ, ਠੀਕ ਹੈ ਨਾ?
ਤੁਹਾਡੀ ਭੈਣ ਹੂੰ
It's a rugged animal.
It's a style.
कौन है ये लोग, कहां से आते हैं ये?
ਕਿਹੜੇ ਬ੍ਰਾਂਡ ਦੇ ਮਾਡਲ ਹੋ?
ਇਹ ਵੀ ਮੈਂ ਆਪਣਾ ਮੈਟ ਸੰਧੂ ਆਪਣੇ ਆਪ 'ਚ ਹੀ ਬ੍ਰਾਂਡ ਹੈ
ਕਹਾਂ ਸੇ ਆਤੇ ਹੈਂ ਐਸੇ ਲੋਗ?
ਹੂੰ
ਯਾ ਮੈਂ ਆਪਣੇ ਆਪ ਨੂੰ ਕਿਸੇ ਬ੍ਰਾਂਡ ਨਾਲੋਂ ਘੱਟ ਨਹੀਂ ਸਮਝਦਾ।
ਹਾਂ, ਟੈਂਪੂਆਂ ਦਾ ਬ੍ਰਾਂਡ ਆ ਤੂੰ। ਯਾਰ ਮੈਨੂੰ ਆ ਬਾਈ ਦੀ ਸਮਝ ਨਹੀਂ ਆਉਂਦੀ ਵੀ ਤੂੰ ਇਹ ਸਾਲੇ ਟੈਂਪੂ ਦੀ ਗੱਲ ਸੁਣੀ ਕਿਉਂ ਆਨਾ, ਜੁੱਤੀ ਲਾਹ ਕੇ ਸਿਰ ਹੀ ਸਿਰ ਕਿਉਂ ਨਹੀਂ ਕੁੱਟਦਾ?
ਟੈਂਪੂ।
ਉਹ ਨਾਲੇ ਬਾਈ ਇਹਨੂੰ ਪੁੱਛ ਯਾਰ ਕਿ ਸਾਲਿਆ ਤੂੰ ਕਿਹੜਾ ਬ੍ਰਾਂਡ ਆ ਵੀ ਲੋਕੀ ਤਾਂ ਤੈਨੂੰ ਸਮਝਦੇ ਨਹੀਂ।
ਲੋਕ ਤਾਂ ਤੁਹਾਨੂੰ ਸਮਝਦੇ ਨਹੀਂ ਬ੍ਰਾਂਡ ਕਿ ਸਮਝਦੇ?
ਕਿਉਂ ਨਹੀਂ ਸਮਝਦੇ? ਲੋਕੀ ਮੇਰੀਆਂ ਫੋਟੋਜ਼, ਮੇਰੀਆਂ ਵੀਡੀਓਜ਼, ਮੇਰਾ ਨਾਮ ਯੂਜ਼ ਕਰ ਕਰਕੇ ਵੀਡੀਓਜ਼ ਪਾਉਂਦੇ ਆ ਨਾ।
ਕੌਣ ਸਮਝਦਾ?
ਮੈਂ ਕੁਛ ਹੈਗਾ ਵਾ ਤੇ ਤਾਈਓ ਮੇਰਾ ਨਾਮ ਨੂੰ ਯੂਜ਼ ਕੀਤਾ ਜਾ ਰਿਹਾ ਨਾ।
ਓਏ ਹਾਂ, ਉਹੀ ਤਾਂ ਅਸੀਂ ਦੱਸੀ ਜਾਂਦੇ ਹਾਂ, ਤੂੰ ਕੁਛ ਹੈਗਾ, ਅੰਕਲ ਜੀ, ਤੁਸੀਂ ਦੱਸੋ ਇਹ ਕੀ ਹੈਗਾ?
ਇਹ ਖੁਸਰਾ ਭੈਣ ਚੋਦ।
Because ਸਾਡੇ ਪੰਜਾਬ ਵਿੱਚ ਫੈਸ਼ਨ ਸਟਾਈਲਿਸਟ ਦਾ ਲੋਕਾਂ ਨੂੰ ਮਤਲਬ ਹੀ ਨਹੀਂ ਪਤਾ ਕਿ who are fashion stylist. ਲੋਕਾਂ ਨੂੰ, ਇੱਥੋਂ ਦਿਆਂ ਨੂੰ ਫੈਸ਼ਨ ਦੀ ਜ਼ਿਆਦਾ ਨੌਲੇਜ ਨਹੀਂ ਹੈ ਸਾਡੇ ਪੰਜਾਬ ਵਾਲੀ ਸਾਈਡ।
ਓ ਯਾਰ, ਪਹਿਲਾਂ ਤਾਂ ਟੈਂਪੂ ਨੂੰ ਪੰਜਾਬ ਤੋਂ ਬਾਹਰ ਕੱਢੋ। ਓ ਯਾਰ, ਇਹਨੇ ਤਾਂ ਸਾਲੇ ਨੇ ਪੂਰੇ ਦੁਨੀਆ 'ਚ ਹੀ ਪੰਜਾਬ ਦਾ ਨਾਮ ਖਰਾਬ ਕਰਤਾ। ਉਹ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਅੰਮ੍ਰਿਤਸਰ ਤੋਂ ਆ। ਮੈਂ ਤਾਂ ਇਹੀ ਸੋਚਦਾ ਸੀ ਪਤਾ ਨਹੀਂ ਕਿਹੜੇ ਮੰਗਲ ਗ੍ਰਹਿ ਤੇ ਰਹਿੰਦਾ ਹੈ।
ਓਏ ਮੰਗਲ ਗ੍ਰਹਿ।
ਉੱਤੋਂ ਨਾਮ ਪਿੱਛੇ ਲਾ ਲੂ ਆ ਮੈਡ ਸੰਧੂ।
ਮੈਡ
ਸੰਧੂ ਤਾਂ ਐਵੇਂ ਲਾਊਗਾ ਜਿਵੇਂ ਸਾਲੇ ਨੂੰ ਸੌ ਕਿੱਲਾ ਜ਼ਮੀਨ ਆਂਦੀ ਹੋਵੇ, ਵੀ ਤਕੜਾ ਜ਼ਿਮੀਂਦਾਰ ਹੋਵੇ। ਉੱਤੋਂ ਕਹਿੰਦਾ ਪੰਜਾਬ ਵਾਲਿਆਂ ਨੂੰ ਫੈਸ਼ਨ ਦੀ ਨੌਲੇਜ ਨਹੀਂ। ਨਹੀਂ, ਹੁਣ ਪੰਜਾਬ ਵਾਲੇ ਵੀ ਤੇਰੇ ਤਰ੍ਹਾਂ ਨਿੱਕੀਆਂ ਜਿਹੀਆਂ ਕੱਛੀਆਂ ਪਾ ਕੇ ਨੱਚਿਆ ਕਰਨ।
ਗਿਆ ਮੈਟ ਸੰਧੂ ਦਾ ਹੀ ਮੁੱਦਾ ਕਿਉਂ ਚੁੱਕਿਆ ਗਿਆ? Matt Sandhu is a brand, that's why.
ਦੇਖ ਲਓ, Mad Sandhu is brand.
That's why.
ਓਏ ਰੱਬਾ, ਇਹ ਸਭ ਕੁਝ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਿਆ? ਓ ਯਾਰ ਬਾਈ, ਪੁੱਛ ਯਾਰ ਇਹਨੂੰ, ਇਹ ਸਾਲਾ ਇੰਨਾ ਕੌਨਫੀਡੈਂਸ ਲੈ ਕੇ ਕਿੱਥੋਂ ਆਂਦਾ?
ਹਾਂ।
ਕੌਨਫੀਡੈਂਸ ਕਿੱਥੋਂ ਲੈ ਕੇ ਆਉਂਦੇ ਤੁਸੀਂ ਇੰਨਾ?
ਬਚਪਨ ਤੋਂ ਹੀ ਆ।
ਇਹਨੂੰ ਓਵਰ ਕੌਨਫੀਡੈਂਟ ਨਹੀਂ ਹੈਗਾ ਇਹ?
ਨਾ ਬਿਲ
ਹੈਂ?
ਉਹ ਬੱਸ ਕਰ ਜਾ ਅੰਬਾਨੀ ਦੀ ਨੋ। ਉਹ ਤੇਰੇ ਅੰਦਰ ਪਤਾ ਨਹੀਂ ਇਹੋ ਜਿਹਾ ਸਾਲਾ ਕਿਹੜਾ ਕੀੜਾ ਜਿਹੜਾ ਤੇਰੇ ਅੰਦਰ ਇੰਨਾ ਤਕੜਾ ਕੌਨਫੀਡੈਂਸ ਲਈ ਬੈਠਾ।
ਬਾਨੀ ਦੀ
ਨਹੀਂ, ਇਹ ਕੀੜਾ ਨਹੀਂ ਹੁੰਦਾ, ਮੇਰੇ ਅਕੋਰਡਿੰਗਲੀ ਤੇ ਕੀੜਾ ਨਹੀਂ ਹੁੰਦਾ। ਮੈਂ ਜਦੋਂ ਟਿਕਟੌਕ ਤੇ ਆਇਆ ਸੀ, ਹਨਾ, ਮੈਨੂੰ ਟਿਕਟੌਕ ਤੋਂ ਬਾਅਦ ਟਿਕਟੌਕ ਬੰਦ ਹੋ ਗਿਆ, ਫਿਰ ਮੈਂ ਇੰਸਟਾਗ੍ਰਾਮ ਤੇ ਆਇਆ।
ਅੱਛਾ, ਟਿਕਟੌਕ ਤੇ ਵੀ ਸੀ ਤੂੰ? ਉਹ ਕੰਜਰਾ, ਲੱਗਦਾ ਟਿਕਟੌਕ ਵੀ ਤੂੰ ਹੀ ਬੰਦ ਕਰਾਈ ਆ, ਉੱਥੇ ਵੀ ਬਹੁਤ ਗੰਦ ਪਾਇਆ ਹੋਣਾ ਤੂੰ।
ਜਿਹੜੀਆਂ ਕੁੜੀਆਂ ਨੇ ਵੀ ਗੰਦ ਪਾਇਆ ਸੀਗਾ, ਉਹ ਵੀ ਵਜ੍ਹਾ ਨੇ।
ਦੇਖੋ, ਕਹਿੰਦਾ ਕੁੜੀਆਂ ਨੇ ਵੀ ਗੰਦ ਪਾਇਆ ਸੀ, ਮਤਲਬ ਇਹ ਟੈਂਪੂ ਨੇ ਵੀ ਗੰਦ ਪਾਇਆ ਸੀ। ਆਪਦੇ ਆਪ ਮੰਨ ਗਿਆ ਨਾ ਬਾਈ, ਚੰਗੀ ਤਰ੍ਹਾਂ ਪੁੱਛ ਸਾਲੇ ਤੋਂ।
ਹੁਣ ਤੁਸੀਂ ਦੇਖੋ, ਖੁਦ ਕਿਹਾ, ਦੇਖੋ ਸਬਕੌਂਸ਼ੀਅਸਲੀ ਤੁਸੀਂ ਇਹ ਚੀਜ਼ ਹੁਣ ਆਪਣੀ ਫੜੋ।
ਜਿਹੜੀਆਂ ਕੁੜੀਆਂ ਨੇ ਵੀ ਗੰਦ ਪਾਇਆ ਸੀ ਟਿਕਟੌਕ ਤੇ।
ਮੈਂ ਇਸ ਲਈ ਕਹਿ ਰਿਹਾ ਕਿ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਹੋ। ਕੁੜੀਆਂ ਨੇ, ਲਿਸਨ, ਤੁਸੀਂ ਕਿਹਾ ਕੁੜੀਆਂ ਨੇ ਵੀ ਗੰਦ ਪਾਇਆ ਸੀ, ਨੇ ਵੀ, ਤੁਸੀਂ ਵੀ ਪਾਇਆ ਸੀ।
ਹਾਂ ਹਾਂ ਹੂੰ ਹੂੰ ਤੁਸੀਂ ਕਹਿ ਰਹੇ ਹੋ। ਨਹੀਂ, ਮੈਂ ਤੇ ਨਹੀਂ ਪਾਇਆ ਸੀ। ਮੈਂ
दरिंदगी चेहरे से टपकती है। नंबर एक का कमीना।
ਮਤਲਬ ਜਿਮ ਜਾ ਕੇ, ਜਿਵੇਂ ਤੁਸੀਂ ਕਿਹਾ ਹੈ ਨਾ ਕਿ ਉਹ ਵੀਡੀਓਜ਼ ਕੁਝ ਸਪੈਸੀਫਿਕ ਪਾਰਟਸ ਨੂੰ ਦਿਖਾ ਕੇ ਆਪਾਂ ਵੀਡੀਓਜ਼ ਪਾਵਾਂਗੇ, ਉਹ ਕੁੜੀਆਂ ਦਾ ਮੇਨ ਏਜੰਡਾ ਬਣ ਚੁੱਕਾ ਹੋਇਆ ਵਾ।
ਹੂੰ ਹੂੰ
ਕੁੜੀਆਂ ਨੂੰ ਸਾਲਿਆ ਬਦਨਾਮ ਕਰਦਾ, ਕੁੜੀਆਂ ਨਾਲੋਂ ਜ਼ਿਆਦਾ ਗੰਦ ਤਾਂ ਤੂੰ ਪਾਣਾ ਜਿੰਮ 'ਚ। ਆਹ ਦੇਖ ਲਓ, ਇਹ ਸਾਲੀ ਕਿਹੜੀ ਐਕਸਰਸਾਈਜ਼ ਹੁੰਦੀ ਆ? ਚੱਲ ਯਾਰ, ਗੱਲਾਂ ਤਾਂ ਹੁਣ ਬਹੁਤ ਹੋਈਆਂ, ਤੇ ਬਾਈ ਇਹਨੇ ਇੱਕ ਸਵਾਲ ਪੁੱਛੀ ਬਈ ਤੂੰ ਵਿਆਹ ਕਦੋਂ ਕਰਾਉਣਾ?
ਵਿਆਹ ਕਰਾਉਣ ਦਾ ਤੁਹਾਡਾ ਕਦੋਂ ਦਾ ਪਲਾਨ ਆ?
ਕੋਈ ਨਹੀਂ, ਤੁਹਾਨੂੰ ਸੱਦਾਂਗਾ ਜਦੋਂ ਕਰਾਉਂਗਾ।
ਸੱਦੋਗੇ?
ਜ਼ਰੂਰ। ਮੈਂ ਤਾਂ ਕਹਿੰਦਾ ਜਿੱਦਣ ਮੇਰਾ ਵਿਆਹ ਹੋਏਗਾ, ਉਧਰ ਵੀ ਹਾਲਾ ਲਾਲਾ ਹੋਏਗੀ ਕਿ ਮੈਟ ਸੰਧੂ ਦਾ ਵਿਆਹ ਹੈ।
ਉਹ ਮੈਨੂੰ ਲੱਗਦਾ ਹੋਣੀ ਆ।
ਓ ਰੱਬਾ, ਇੰਨਾ ਕੌਨਫੀਡੈਂਸ ਕਿੱਥੋਂ ਲੈ ਕੇ ਆਉਂਦਾ ਇਹ?
ਮੈਟ ਸੰਧੂ ਦਾ ਵਿਆਹ।
ਉਹ ਵਿਆਹ ਤਾਂ ਸਾਡੇ ਚੰਗੇ ਭਲਿਆਂ ਦੇ ਨਹੀਂ ਹੋਈ ਜਾਂਦੇ, ਇਹ ਟੈਂਪੂ ਵੀ ਉਮੀਦ ਲਾਈ ਬੈਠਾ ਉਹਦੇ ਵਿਆਹ ਦੀ। ਉੱਤੋਂ ਕਹਿੰਦਾ ਵਿਆਹ ਵੇਲੇ ਹਲ ਵਾਲਾ ਹੋਊਗੀ। ਓਏ ਹਲ ਲਾਲ ਨੂੰ ਬੜੀ ਤੈਨੂੰ ਇੱਥੇ ਕਟਰੀਨਾ ਕੈਫ ਮਿਲਣ ਵਾਲੀ ਆ, ਤੇਰੇ ਵਰਗਾ ਟੈਂਪੂ ਹੀ ਤੈਨੂੰ ਮਿਲੂਗਾ ਵਿਆਹ ਲਈ।
बात तो सही है।
ਉਹ ਬਾਈ ਯਾਰ, ਇਹਨੂੰ ਕਹਿ ਤੇਰੇ ਤੋਂ ਪੂਰਾ ਪੰਜਾਬ ਦੁਖੀ ਆ, ਛੱਡ ਦੇ ਤੂੰ ਇਹ ਕੰਮ, ਕਿਉਂ ਤੂੰ ਪੈਸੇ ਪਿੱਛੇ ਭੱਜਿਆ ਫਿਰਦਾ?
ਪੈਸਾ ਮੇਰੇ ਘਰਦਿਆਂ ਨੇ ਮੈਨੂੰ ਖੂਬ ਐਸ਼ ਕਰਾਈ ਹੈ, ਬਚਪਨ ਤੋਂ ਹੀ ਮੈਂ ਐਸ਼ ਕੀਤੀ ਹੈ।
ਹਾਂ, ਖੂਬ ਐਸ਼ ਕਰਾਈ ਆ। ਓਏ ਐਸ਼ ਦਾ ਤਾਂ ਇਹ ਨਤੀਜਾ ਸਾਰਾ।
ਤਾਂ ਹੀ ਤਾਂ ਤੂੰ ਬੰਦੇ ਤੋਂ ਟੈਂਪੂ ਬਣ ਗਿਆ।
ਹੁਣ ਮੈਂ ਆ, ਮੈਂ ਅੱਜ ਤੱਕ ਮੋਟਰਸਾਈਕਲ ਤੇ ਨਹੀਂ ਬੈਠਾ। ਮੈਨੂੰ ਐਕਟਿਵਾ ਵੀ ਨਹੀਂ ਚਲਾਣੀ ਆਉਂਦੀ, ਮੈਨੂੰ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ।
ਅੱਛਾ, ਕੋਈ ਤੁਹਾਡੀ ਰੀਲ ਕੀ ਚਲਾਉਂਦੇ ਹੋ?
ਮੇਰੇ ਪੇਰੈਂਟਸ ਨੇ ਸਿੱਧਾ ਮੈਨੂੰ ਸ਼ੁਰੂ ਤੋਂ ਗੱਡੀ 'ਚ ਬਿਠਾਇਆ ਤੇ ਇਹ ਮੈਂ ਗੱਡੀ 'ਚ ਹੀ ਬਹਿੰਦਾ ਵਾਂ।
ਹੂੰ।
ਹਾਂ, ਗੱਡੀ 'ਚ ਹੀ ਲੋਟ ਆਉਂਦਾ ਤੇਰੇ ਵਰਗਾ ਟੈਂਪੂ ਵੀ। ਤੇ ਲੋਕ ਵੀ ਹੱਸਦੇ ਹੋਣਗੇ ਵੀ ਇਹ ਸਾਲਾ ਟੈਂਪੂ ਕਿਵੇਂ ਗੱਡੀ ਵਿੱਚ ਬੈਠਾ ਹੋਇਆ।
ਮਸ਼ਰੂਮ ਮਟਰ ਆ, ਮਸ਼ਰੂਮ ਮਟਰ ਆ, ਮਸ਼ਰੂਮ ਮਟਰ ਬਣਨੇ ਅੱਜ। ਮੂੰਹ ਦੇਖੋ ਇਹਦਾ। ਮੈਂ ਨੀ ਕਦੇ ਖਾਧਾ।
ਇੱਕ ਆਹ ਦੇਖ ਲਓ ਪੰਜਾਬ ਦੀ ਮਹਾਨ ਹਸਤੀ। ਉਹ ਚਲੋ ਸ਼ਕਲ ਤਾਂ ਰੱਬ ਦੀ ਦੇਣ ਆ ਜਿਹੋ ਜੀ ਵੀ ਆ, ਉੱਤੋਂ ਮੂੰਹ ਦੇਖੋ ਕਿਵੇਂ ਕਰਦੀ, ਜਿਵੇਂ ਬੱਕਰੀ ਨੂੰ ਅਫਰੇਵਾ ਹੋਇਆ ਹੁੰਦਾ।
ਤੇ ਮੇਰਾ ਕੂੜਾ ਸੁੱਟਣ ਵਾਲਾ ਪਿਆ, ਭਾਂਡੇ ਧੋਣ ਵਾਲੇ ਪਏ ਆ, ਸਫਾਈ ਆਪਾਂ ਕਰ ਲਈ ਆ।
ਦੇਖ ਲਓ ਇਹਦਾ ਵਲੌਗ ਵੀ ਕਿੱਡਾ ਜਿਗਰਾ ਹੁਆ ਉਹਨਾਂ ਦਾ ਜਿਹੜਾ ਇਹਦਾ ਵਲੌਗ ਦੇਖਦੇ ਹੋਣਗੇ। ਉਹ ਉੱਤੋਂ ਆਵਾਜ਼ ਦੀ ਫਟੇ ਸਪੀਕਰ ਵਰਗੀ ਆ ਤੇ ਉੱਤੋਂ ਵਲੌਗ ਦੇਖ ਲਓ, ਭਾਂਡੇ ਧੋਣ ਵਾਲਿਆ, ਕੱਪੜੇ ਧੋਣ ਵਾਲਿਆ, ਕੂੜਾ ਸਿੱਟਣ ਵਾਲਾ।
ਧੋਣ ਵਾਲਾ, ਕੂੜਾ ਸਿੱਟਣ ਵਾਲਾ।
ਉਹ ਯਾਰ ਕੁੜੀਆਂ ਕਾਲੀਆਂ ਤਾਂ ਮੈਂ ਬੜੀਆਂ ਦੇਖੀਆਂ, ਪਰ ਇਹਦਾ ਤਾਂ ਸੱਚੀ ਬੇੜਾ ਗਰਕ ਹੀ ਹੋਇਆ ਪਿਆ। ਬਾਕੀ ਕੁੜੀਏ ਤੂੰ ਉਹ ਲੋਕਾਂ ਦੀ ਪਰਵਾਹ ਨਾ ਕਰਿਆ ਕਰ ਜਿਹੜੇ ਤੇਰੇ ਤੇ ਲੱਗਦੇ ਆ, ਤੇ ਉਹ ਲੋਕਾਂ ਨਾਲ ਹੀ ਮੈਂ ਆ।
ਹਮ
ਯਾਰ ਇਹ ਕੁੜੀ ਦੀ ਨਾ ਆਵਾਜ਼ ਸੱਚੀ ਪਤਾ ਕਿਹਦੇ ਵਰਗੀ ਲੱਗਦੀ ਆ ਮੈਨੂੰ? ਆਹ ਵੀਡੀਓ ਦੇਖੋ ਪਹਿਲਾਂ।
ਝੱਗ ਨੀ ਪਾਣੀ ਵਿੱਚ ਬੜਾ ਮਰੂ ਮੂੰਹ ਤੇ ਰੱਖ ਕੇ ਕਰਦਾ ਕਿ ਬਾਂਦਰ ਮੂੰਹਾਂ ਜਿਹਾ।
ਜੋ ਬਾਦਸ਼ਾਹ।
ਓਏ ਖੁਦਾਇਆ, ਸਵਾਦ ਆ ਗਿਆ। ਅੱਛਾ, ਕਹਿੰਦਾ ਟੈਂਪੂ ਜੇ ਦਾ ਵਿਆਹ, ਉਹਨੇ ਉਹਦਾ ਨਾਂ ਹੀ ਟੈਂਪੂ ਪਾ ਦਿੱਤਾ। ਕਹਿੰਦਾ ਉਹ ਕਿਹੜੇ,
ਅੱਛਾ, ਇਸ ਹਿਸਾਬ ਨਾਲ ਤੇ ਭਾਈ ਨੇ ਫਿਰ ਜੱਟਾਂ ਨੂੰ ਵੀ ਬਦਨਾਮ ਕੀਤਾ ਸੀ।
ਉਹ ਕਹਿੰਦੇ ਮੇਰੇ ਵਾਸਤੇ ਸਾਰੇ ਹੀ ਨੇ, ਸਾਰਿਆਂ ਨੂੰ ਮੈਂ ਮਿੱਟੀ ਚੰਗੀ ਰੱਜ ਕੇ ਪਲੀਤ ਕੀਤੀ।
ਹਾਂ,
ਹੁਣ ਪਤਾ ਨਹੀਂ ਉਹਨੇ ਕਿਹਦੇ ਇਹਦੇ ਚ ਆਖਿਆ ਸਿਰੇ ਦਾ ਹੀ ਬਦਨਾਮ, ਸਿਰੇ ਦਾ ਹੀ ਬੇਸ਼ਰਮ।
ਕਹਿੰਦਾ ਹਾਂ,
ਪਤਾ ਨਹੀਂ ਉਹਨਾਂ ਨੇ ਜਿੱਦਾਂ ਕਿ ਉਹਨੂੰ ਕਹਿੰਦਾ ਅੰਬਾਨੀਆਂ ਦੀ ਨੂੰਹ।
ਅੰਬਾਨੀਆਂ ਦੀ ਨੂੰਹ। ਓਏ ਹੋਏ ਹੋਏ, ਭਾਈ ਨੇ ਤਾਂ ਠੀਕ ਭਾਈ ਨੇ ਤਾਂ ਠੀਕ ਠਾਕ ਮਿੱਟੀ ਪਲੀਤ ਕੀਤੀ ਹੈ।
ਸਵਾਦ ਆ ਗਿਆ। ਹਾਏ ਹਾਏ ਯਾਰ, ਵਧੀਆ ਯਾਰ। ਅੱਛਾ ਦੇਖੋ, ਕਿਸੇ ਦੇ ਨਿੱਕੇ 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 ਨਿੱਕੇ
ਅੱਛਾ, ਉਹਦਾ ਕੋ- ਕਹਿੰਦਾ, ਉਹ ਕਹਿੰਦਾ ਤੇਰਾ ਕੌਨਫੀਡੈਂਸ ਕਦੋਂ ਆਇਆ? ਕਹਿੰਦਾ ਬਚਪਨ ਤੋਂ ਹੀ।
ਬਚਪਨ ਤੋਂ ਹੀ।
ਸਹੀ ਗੱਲ ਹੈ ਭਾਈ, ਐਵੇਂ ਦਾ ਕੌਨਫੀਡੈਂਸ।
ਕਹਿੰਦਾ ਬਾਬਾ ਤੁਹਾਨੂੰ ਦੱਸੇਗਾ ਕਿਹਦੇ ਵਰਗਾ ਲੱਗਦਾ ਹੈ। ਕਹਿੰਦਾ ਇਹ ਤੇ ਖੁਸਰਾ,
ਖੁਸਰਾ ਭੈਣ ਚੋਦ ਕਹਿੰਦਾ। ਹੂੰ।
ਕਹਿੰਦਾ ਇਹ ਤੇ ਖੁਸਰਾ। ਬੜਾ ਵਧੀਆ ਯਾਰ, ਮਜ਼ਾ ਆ ਗਿਆ ਇੱਕ ਵਾਰੀ ਨਾ ਵੀਡੀਓ ਵੇਖ ਕੇ।
ਆਏ ਹਾਏ।
ਅੱਛਾ, ਕਿੰਨਾ ਮਤਲਬ ਕਿ ਕਿਸੇ ਦੀ ਥੋੜੀ ਜਿਹੀ ਵੀਡੀਓ ਲੈ ਕੇ ਉਹਨੂੰ ਐਵੇਂ ਕਰਕੇ ਕਿੰਨਾ ਮਤਲਬ ਉਹ ਫੀਲ ਹੁੰਦਾ ਕਿ ਹਾਂ ਹਾਂ ਰੀਲਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਥੋੜਾ ਜਿਹਾ ਕਲਿੱਪ ਲੈ ਕੇ।
ਬਿਲਕੁਲ, ਇਹ ਰੀਲ ਬਣਾਉਂਦੇ ਨੇ ਨਾ, ਰੀਲਾਂ ਹੁੰਦੀਆਂ ਨੇ ਐਵੇਂ। ਮਤਲਬ ਕਿ ਤੁਸੀਂ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਉਹਨੇ ਇਹਨੂੰ ਰੋਸਟ ਕੀਤਾ ਹੈ। ਮਤਲਬ ਕਿ ਜਿਵੇਂ ਅੱਜ ਤੋਂ ਪਹਿਲੇ ਕਾਫੀ ਅਰਸਾ ਪਹਿਲੇ ਹੁੰਦਾ ਸੀ, ਹੁਣ ਨਹੀਂ ਰੋਸਟਿੰਗ ਕਰਦੇ, ਲੇਕਿਨ ਪਹਿਲੇ ਤੁਹਾਡੀ ਵੀਡੀਓ ਤੇ ਨਾ ਲੋਕ ਤੁਹਾਨੂੰ ਰੋਸਟਿੰਗ ਕਰਦੇ ਹੁੰਦੇ ਸੀ, ਮਤਲਬ ਕਿ ਐਵੇਂ ਜਿਵੇਂ ਹੁਣ ਭਾਈ ਨੇ ਕੀਤਾ ਹੈਗਾ।
ਹੂੰ ਹੂੰ ਹਾਂ ਹਾਂ
ਕਾਫੀ ਅਰਸੇ ਬਾਅਦ ਮੈਂ ਇਹ ਚੀਜ਼ ਦੇਖ ਰਿਹਾ। ਪਹਿਲੇ ਪਹਿਲੇ ਇਹ ਚੀਜ਼ਾਂ ਹੁੰਦੀਆਂ ਸੀ, ਲੇਕਿਨ ਇਹ ਇਹ ਪਰਮਿਸ਼ਨ ਲੈਣੀ ਪੈਂਦੀ ਹੈ, ਇਜਾਜ਼ਤ ਲੈਣੀ ਪੈਂਦੀ ਹੈ।
ਸਹੀ। ਲੇਕਿਨ ਇਹ ਤੇ ਸ਼ਾਇਦ ਉਹਨਾਂ ਨੇ ਲਈ ਵੀ ਹੋਏ ਸਾਡੇ ਕਾਮੇਡੀ, ਲੇਕਿਨ ਹਾਂ,
ਉਹ ਉਹਨੂੰ- ਉਹ ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਨਾਮ ਲੈ ਕੇ ਜੋ ਮਰਜ਼ੀ ਯੂਜ਼ ਕਰੋ, ਮੈਂ ਬ੍ਰਾਂਡ ਆ।
ਬ੍ਰਾਂਡ ਆ ਗਿਆ ਨਾ, ਮੈਂ ਤੇ ਬ੍ਰਾਂਡ ਆ।
ਐਵੇਂ ਅਹ, ਮੈਂ ਬ੍ਰਾਂਡ ਆ ਕਹਿੰਦਾ।
ਹਾਂ, ਲੇਕਿਨ ਯਾਰ ਬੜਾ ਮਜ਼ਾ ਆਇਆ, ਬੜਾ ਸਵਾਦ ਆਇਆ ਵੀਡੀਓ ਵੇਖ ਕੇ।
ਬਿਲਕੁਲ ਵਧੀਆ ਵੀਡੀਓ ਸੀ।
ਇੱਕ ਵਾਰੀ ਤੇ ਐਵੇਂ ਵੱਖੀਆਂ ਚੋਂ ਵੀ ਹਾਸਾ ਨਿਕਲ ਗਿਆ, ਬੜਾ ਮਜ਼ਾ ਆਇਆ ਦੇਖ ਕੇ। ਮੈਂ ਐਸੇ ਤਰ੍ਹਾਂ ਉਮੀਦ ਕਰਾਂਗੀ ਕਿ ਜਿੱਦਾਂ ਅਸੀਂ ਇਸ ਵੀਡੀਓ ਨੂੰ ਵੇਖ ਕੇ ਹੱਸੇ ਆ, ਮੂਡ ਫਰੈਸ਼ ਹੋਇਆ, ਹੱਸੇ ਖੇਲੇ ਆ, ਤੇ ਸਾਡੇ ਜਿਹੜੇ ਵੀਰ ਭੈਣ ਭਰਾ ਨੇ ਉਹਨਾਂ ਨੇ ਵੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਇੰਜੋਏ ਕੀਤਾ ਹੋਏਗਾ, ਉਹਨਾਂ ਨੂੰ ਵੀ ਬੜੀ ਪਸੰਦ ਆਈ ਹੋਏਗੀ।
ਬਿਲਕੁਲ।
ਅਗਰ ਵੀਡੀਓ ਅੱਛੀ ਲੱਗਿਆ ਕਰੇ ਨਾ ਤੇ ਕਮੈਂਟ ਕਰਕੇ ਲਾਜ਼ਮੀ ਦੱਸ ਦਿਆ ਕਰੋ, ਕਿਉਂਕਿ ਅਗਰ ਤੁਸੀਂ ਸਾਨੂੰ ਕਮੈਂਟ ਕਰਦੇ ਹੋ ਸਾਨੂੰ ਬਹੁਤ ਵਧੀਆ ਲੱਗਦਾ ਹੈ। ਬਾਕੀ ਅਗਰ ਤੁਸੀਂ ਕਿਸੇ ਹੋਰ ਵੀਡੀਓ ਤੇ ਜਾਂ ਕੋਈ ਲਿੰਕ ਸਾਨੂੰ ਸੈਂਡ ਕਰਨਾ ਚਾਹੁੰਦੇ ਹੋ, ਉਹ ਵੀ ਸੈਂਡ ਕਰ ਸਕਦੇ ਹੋ, ਸਾਨੂੰ ਸੈਂਡ ਕਰਕੇ ਦੱਸ ਸਕਦੇ ਹੋ ਕਿ ਅਸੀਂ ਕਿਹੜੀ ਵੀਡੀਓ ਤੇ ਰਿਐਕਸ਼ਨ ਦਈਏ। ਬਾਕੀ ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖਿਆ ਕਰੋ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਉਹ ਨੋਟੀਫਿਕੇਸ਼ਨ ਦਾ ਮਤਲਬ ਕਿ ਕਰ ਦਿਆ ਕਰੋ, ਤਾਂ ਕਿ ਸਾਡੀ ਬੈਲ ਆਈਕਨ ਦਬਾ ਦਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਵੀਡੀਓ ਹੈ ਉਹਦਾ ਨੋਟੀਫਿਕੇਸ਼ਨ ਮਿਲ।
ਹਾਂ, ਬੈਲ ਬੈਲ ਆਈਕਨ ਦਬਾ ਦੇਣਾ, ਉਹ ਤੁਹਾਡੇ ਤੱਕ ਜਲਦੀ ਤੋਂ ਜਲਦੀ ਮਿਲੇ।
ਬਿਲਕੁਲ ਜੀ। ਬਾਕੀ ਦੋ ਸਾਨੂੰ ਇਜਾਜ਼ਤ, ਹੋਰ ਕਿਸੇ ਅੱਛੀ ਜਿਹੀ ਵੀਡੀਓ ਦੇ ਨਾਲ, ਇਦਾਂ ਹੀ ਹੱਸਾ ਖੇਲਣ ਵਾਲੀ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।